ਕੀ ਕਹਿਣਾ ਚਾਹੋਗੇ ਜੀ ਜੋ ਹੜ੍ਹਾਂ
ਅਸੀਂ ਨਾ ਘੋਨੇਵਾਲ ਤੋਂ ਉੱਠ ਕੇ ਆਏ ਆਂ ਤੇ ਇੱਥੇ ਸ਼ਾਹਪੁਰ ਮੰਡੀ 'ਚ ਬੈਠੇ ਆਂ। ਸਾਡੇ ਡੰਗਰ ਜਿਹੜੇ ਆ, ਅੱਠ ਡੇਰੇ ਸਾਡੇ, ਚਾਰ ਸਾਡੇ ਡੇਰੇ ਆਏ ਘੋਨੇਵਾਲ ਤੋਂ ਉੱਠ ਕੇ ਵੀਰ, ਚਾਰ ਡੇਰੇ ਸਾਡੇ ਆਏ ਸ਼ਾਹਪੁਰ ਸੱਕੀ ਲਾਗੋਂ ਉੱਠ ਕੇ। ਇੱਥੇ ਨਾ ਕੋਈ ਜਥੇਬੰਦੀ ਵਾਲਾ ਕੋਈ ਬੰਦਾ ਪੁੱਜਿਆ ਸੀ, ਨਾ ਹੀ ਕੋਈ ਪੁਲਿਸ ਦਾ ਕੋਈ ਮੁਲਾਜ਼ਮ ਜਾਂ ਕੋਈ ਵੀ ਸਾਨੂੰ ਸਰਕਾਰ ਵੱਲੋਂ ਕੋਈ ਹਦਾਇਤ ਨਹੀਂ ਹੋਈ। ਸਾਡੇ ਡੰਗਰ ਆ 4-5 ਦਿਨ ਹੋ ਗਏ ਭੁੱਖੇ ਭਾਣੇ ਇੱਥੇ ਬੱਚੇ ਡੰਗਰ ਜਿਹੜੇ ਇੱਥੇ ਮੰਡੀ ਦੇ ਵਿੱਚ ਸਾਰੇ ਬੈਠੇ ਨੇ। ਸਾਡੇ ਕੋਲ ਕੋਈ ਰਾਸ਼ਨ।
ਹਾਲਾਤਾਂ ਦੇ ਵਿੱਚ ਜਿਹੜੇ ਤੁਸੀਂ ਉੱਥੋਂ ਉੱਠ ਕੇ ਆਏ ਹੋ, ਕਿਵੇਂ ਜਿਹੇ ਹਾਲਾਤ ਸੀ ਉਦੋਂ?
ਬਹੁਤ ਜ਼ਿਆਦਾ ਖਰਾਬ ਹਾਲਾਤ ਸੀ। ਸਾਡੇ ਡੇਰਾ, ਭਾਂਡਾ, ਠੀਕਰੇ ਜੋ ਭਾਂਡੇ, ਜੋ ਵੀ ਸਮਾਨ ਸਾਡਾ ਸਾਰਾ ਘਰ ਦਾ ਰੁੜ੍ਹ ਗਿਆ। ਸਾਡੇ ਕੋਲ ਕੋਈ ਚੀਜ਼ ਨਹੀਂ ਬਚੀ। ਅਸੀਂ ਸਿਰਫ ਆਪਣੀ ਮਾਲ ਨੂੰ ਲੈ ਕੇ, ਆਪਣੀ ਜਾਨ ਨੂੰ ਲੈ ਕੇ ਬਚੇ ਹਾਂ ਸਰ।
ਤੇ ਅੱਜ ਕੱਲ੍ਹ ਤੇ ਜਥੇਬੰਦੀਆਂ ਕਾਫੀ ਲੋਕਾਂ ਦੀ ਮਦਦ ਕਰ ਰਹੀਆਂ।
ਸਾਡੇ ਕੋਲ ਸਰ ਕੋਈ ਨਹੀਂ ਪੁੱਜਿਆ ਜੀ ਹੁਣ।
ਕੋਈ ਪ੍ਰਸ਼ਾਸਨ?
ਸਾਡੇ ਕੋਲ ਕੋਈ ਨਹੀਂ ਪੁੱਜਿਆ ਜੀ। ਅਸੀਂ ਇਹ ਸਰਕਾਰ ਕੋਲ ਮਦਦ ਕਰਨੇ ਆਂ ਵੀ ਸਾਡੀ ਵੀ ਕੋਈ ਮਦਦ ਕਰੋ ਗਰੀਬਾਂ ਦੀ। ਅਸੀਂ ਵੋਟਾਂ ਪਾਉਂਦੇ ਆਂ, ਇੱਥੇ ਹੀ ਪਾਉਂਦੇ ਆਂ, ਇਸੇ ਪੰਜਾਬ ਦੇ ਅਸੀਂ ਵਸੀਕੇ ਬੰਦੇ ਆਂ। ਸਾਡੀ ਜ਼ਮੀਨ ਹੈ, ਰਜਿਸਟਰੀ ਹੈ, ਆਧਾਰ ਕਾਰਡ ਹੈ, ਹਰ ਇੱਕ ਚੀਜ਼ ਸਾਡੇ ਇੱਥੇ, ਸਾਨੂੰ ਅੱਜ ਤੱਕ ਕੋਈ ਮਿਲਿਆ ਨਹੀਂ।
ਨਾਂ ਗੋਖਾ।
ਕੀ ਕਹਿਣਾ ਚਾਹੋਗੇ ਜੋ ਇਸ ਵੇਲੇ ਹੜ੍ਹ ਦੀ ਮਾਰ ਪਈ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸਾਨੂੰ ਇੱਥੇ 3-4 ਦਿਨ ਹੋ ਗਏ ਆਇਆਂ ਨੂੰ। ਸਾਨੂੰ ਨਾ ਕੋਈ ਤੂੜੀ ਹੈ, ਨਾ ਕਿਤੇ ਕੁਛ ਮਿਲਿਆ ਹੈ, ਨਾ ਹੀ ਕੋਈ ਸਰਕਾਰ ਵੱਲੋਂ ਕੁਛ ਮਿਲਿਆ ਹੈਗਾ। ਸਾਡੇ ਨਿੱਕੇ ਨਿੱਕੇ ਬੱਚੇ ਆ, ਅਸੀਂ ਸਿਰਫ ਆਪਣਾ ਡੰਗਰ ਲੈ ਕੇ ਆਏ ਹਾਂ ਇੱਥੇ। ਸਾਡਾ ਸਮਾਨ ਸਭ ਕੁਛ ਪਾਣੀ 'ਚ ਉੱਥੇ ਹੀ ਰੁੜ੍ਹ ਗਿਆ ਹੈ ਤੇ ਸਾਨੂੰ ਕੁਛ ਮਿਲਿਆ ਨਹੀਂ ਹੈਗਾ ਸਰਕਾਰ ਵੱਲੋਂ। ਦੋ ਤਿੰਨ ਡੇਰੇ ਸਾਡੇ ਝੰਗੀਓਂ ਆਏ ਆ, ਚਾਰ ਪੰਜ ਡੇਰੇ ਸਾਡੇ ਸ਼ਾਹਪੁਰੋਂ ਆਏ ਆ। ਬਹੁਤ ਜ਼ਿਆਦਾ ਮਾੜੀ ਹਾਲਾਤ ਆ ਉੱਥੇ ਬਥੇਰਾ। ਹੁਣ ਕੁਛ ਨਹੀਂ ਸਾਡਾ ਹੈਗਾ, ਕੱਚੇ ਘਰ ਹੈਗੇ ਸੀ ਸਾਡੇ, ਉਹ ਵੀ ਸਭ ਕੁਛ ਰੁੜ੍ਹ ਗਿਆ ਹੈਗਾ। ਬੱਚਿਆਂ ਲਈ ਕੱਪੜੇ ਨਹੀਂ ਹੈਗੇ, ਆਪਣੇ ਲਈ ਕੱਪੜੇ ਨਹੀਂ ਹੈਗੇ, ਨੰਗੇ ਤੁਰੇ ਫਿਰਦੇ ਆ। ਕੁਛ ਡੰਗਰਾਂ ਲਈ ਖਾਣ ਲਈ ਨਹੀਂ, ਆਪਣਾ ਕੋਈ ਰਾਸ਼ਨ ਨਹੀਂ, ਕੋਈ ਬਰਤਨ ਨਹੀਂ, ਕੋਈ ਕੁਛ ਨਹੀਂ ਹੈਗਾ।
ਕਿਸੇ ਸਮਾਜ ਸੇਵੀ ਜਥੇਬੰਦੀ ਨੇ ਤੁਹਾਡੇ ਤੱਕ ਪਹੁੰਚ ਕੀਤੀ ਹੈ?
ਕਿਸੇ ਨੇ ਨਹੀਂ ਕੁਛ ਕੀਤਾ ਹੈਗਾ, ਸਾਨੂੰ ਤੇ ਕਿਸੇ ਨੇ ਪਾਣੀ ਵੀ ਨਹੀਂ ਪਿਆਲਿਆ ਹੈਗਾ। ਅਸੀਂ ਇੱਥੇ ਮੰਡੀ ਚ ਆਣ ਕੇ ਰੁਕੇ ਆਂ ਉਸ ਦਿਨ ਦੇ।
ਕੀ ਮੰਗ ਕਰਦੇ ਆਪਾਂ?
ਅਸੀਂ ਤੇ ਇਹੋ ਹੀ ਕਹਿੰਦੇ ਹਾਂ, ਸਾਡੇ ਡੰਗਰਾਂ ਦੀ ਰਿਹਾਇਸ਼ ਕਰਨ, ਸਾਡੀ ਰਿਹਾਇਸ਼ ਕਰਨ ਗਰੀਬਾਂ ਦੀ। ਅਸੀਂ ਇਹੋ ਹੀ ਮੰਗਣੇ ਆ, ਅਸੀਂ ਕੀ ਮੰਗਣਾ ਹੋਰ? ਕੁਛ ਨਹੀਂ। ਆ ਵੇਖੋ ਤੁਹਾਡੇ ਸਾਹਮਣੇ ਗੋਬਰ 'ਚ ਬੱਧੇ ਹੈਗੇ ਆ, 4-5 ਦਿਨ ਹੋ ਗਏ। ਲੋਕਾਂ ਨੂੰ ਚਾਰ ਮਿਲਣ ਡਿਆ, ਸਭ ਕੁਛ ਮਿਲਣ ਡਿਆ, ਸਾਡੇ ਪਸ਼ੂਆਂ ਨੂੰ ਕੁਛ ਨਹੀਂ ਮਿਲਿਆ ਹੈਗਾ। ਆ ਭੁੱਖੇ ਖਲਿਆਰੇ ਹੀ ਉਦਣ ਦੇ ਇੱਥੇ ਹੀ ਬੈਠੇ ਆ। ਸਾਰਾ ਦਿਨ 12 ਵਜੇ ਤੱਕ ਬੱਧੇ ਰਹਿੰਦੇ, ਕਿੱਥੇ ਖੋਲ੍ਹ ਕੇ ਕਿੱਥੇ ਖੜੀਏ ਇਹਨਾਂ ਨੂੰ? ਤੇ ਸੜਕਾਂ ਤੇ ਚਾੜ੍ਹੀਏ ਤੇ ਲੋਕੀ ਗਾਲਾਂ ਕੱਢਦੇ ਆ, ਕਿੱਥੇ ਲੈ ਕੇ ਜਾਈਏ ਅਸੀਂ? ਕੁਛ ਨਹੀਂ, ਸਾਡੇ ਕੋਲ ਕੁਛ ਨਹੀਂ ਪੁੱਜਿਆ ਹੈਗਾ। ਸਾਡੀ ਕਿਸੇ ਨੇ ਕੋਈ ਪੁੱਛ ਮੰਗ ਨਹੀਂ ਕੀਤੀ ਕਿ ਨਾ ਸਾਡੇ ਕੋਲ ਆਏ। ਤੁਸੀਂ ਅੱਜ ਪਹਿਲੇ ਦਿਨ ਆਏ ਆ, ਸਾਡੇ ਕੋਲ ਕੋਈ ਨਹੀਂ ਆਇਆ ਹੈਗਾ। ਅਸੀਂ ਮਸਾਂ ਆਪਣੇ ਬੱਚੇ ਲੈ ਕੇ ਤੇ ਡੰਗਰ ਲੈ ਕੇ ਇੱਥੇ ਪਹੁੰਚੇ ਆ।